ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਿਹੜਾ ਜ਼ਿਆਦਾ ਸੰਗਰੂਰ ਜ਼ਿਲ੍ਹਾ ਮੰਨਿਆ ਜਾਂਦਾ ਹੈ, ਉਹ ਆਮ ਆਦਮੀ ਪਾਰਟੀ ਕਹਿੰਦੀ ਆ ਕਿ ਸਾਡੀ ਰਾਜਧਾਨੀ ਆ ਵੋਟਾਂ ਦੇ ਵਿੱਚ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਰਾਜਧਾਨੀ ਵਾਲੇ ਨੇ ਇਹਨਾਂ ਨੂੰ 4-5 ਮਹੀਨਿਆਂ ਬਾਅਦ ਦੇਤੀ ਸੀ ਦਵਾਈ ਮੇਰੇ ਖਿਆਲ 'ਚ, ਤੇ ਜੇ ਰਾਜਧਾਨੀ ਸਮਝੀ ਜਾਣ ਤਾਂ ਮਤਲਬ ਉਦੋਂ ਬਾਅਦ ਤਾਂ ਹਾਲਾਤ ਬਹੁਤ ਬਹੁਤ ਮਾੜੇ ਹੈ। 18-19 ਮਹੀਨੇ ਹੋਰ ਟੱਪੇ ਹੈ, ਉਦੋਂ ਤਾਂ ਇੰਨੀ ਜਿਹੜੀ ਹੈਗੀ ਹੈ ਕਰਪਸ਼ਨ ਦੀ ਰੌਲਾ ਜਾਂ ਹੋਰ ਜਿਹੜੇ ਹੁਣ ਤੱਕ ਇਹਨਾਂ ਨੇ ਪਿਛਲੇ 2 ਸਾਲਾਂ 'ਚ ਗੰਦ ਪਾਇਆ, ਉਹ ਤੱਕ ਤਾਂ ਇੰਨਾ ਹੈ ਨਹੀਂ ਸੀਗਾ। ਉਹ ਜਦੋਂ ਪਿੱਠ ਛੁਰਾ ਮਾਰਦੇ ਫਿਰ ਨਫ਼ਰਤ ਹੁੰਦੀ ਹੈ। ਇਸ ਕਰਕੇ ਲੋਕ ਬਹੁਤ ਅੱਕੇ ਔਰ ਦੁਖੀ ਨੇ। ਮੇਰਾ ਖਿਆਲ ਹੈ ਚੰਗੀ ਦਵਾਈ ਦੇਣਗੇ ਰਾਜਧਾਨੀ 'ਚ ਇਹਨਾਂ ਨੂੰ ਇਸ ਵਾਰੀ ਜੀ। ਤਾਂ ਅਸੀਂ 27 ਦੇ ਵਿੱਚ ਧਿਆਨ ਦੇ ਰਹੇ ਹਾਂ, ਖੇਤਰੀ ਪਾਰਟੀ ਵੱਲ ਧਿਆਨ ਦੇ ਰਹੇ ਹਾਂ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਕੋਈ ਹੈ ਨਹੀਂ। ਜਿਹੜੀਆਂ ਵੀ ਕਲੇਮ ਕਰਦੀਆਂ ਉਹ ਦਿੱਲੀ ਦੀ ਗੁਲਾਮੀ ਕਰਦੀਆਂ ਰਹੀਆਂ। ਤਾਂ ਹੀ ਅਸੀਂ ਇਹਨਾਂ ਠੱਗਾਂ ਦੇ ਜਿਹੜੇ ਜਿਹੜੇ ਜੋੜ ਕਰ ਰਹੇ ਆ, ਗੱਠ ਜੋੜ ਕਹਿੰਦੇ ਆ, ਇਹ ਠੱਗ ਜੋੜ ਜਿਹੜੇ ਪੰਜਾਬ ਵਿੱਚ ਬਣ ਰਹੇ ਆ, ਇਹਨਾਂ ਨੂੰ ਜਵਾਬ ਦੇਣ ਵਾਸਤੇ 27 ਦਾ ਇਲੈਕਸ਼ਨ ਜਿਹੜਾ ਹੈਗਾ ਉਹ ਅਤੀ ਜ਼ਰੂਰੀ ਹੈ ਕਿ ਜਿਹੜੇ ਸੰਗਰੂਰ ਦੇ ਲੋਕ ਬਨਾਮ ਜਿਹੜੇ ਹੈਗੇ ਆ ਸਿਆਸੀ ਠੱਗ ਸਾਰੀਆਂ ਪਾਰਟੀਆਂ ਦੇ, ਸੰਗਰੂਰ ਇੱਕ ਪਾਸੇ ਹੈ ਤੇ ਜਿਹੜੇ ਸਿਆਸੀ ਠੱਗ ਆਉਣਗੇ ਉਹਨਾਂ ਦੇ ਜਿਹੜੇ ਅਸਲੀ ਝੋਲੇ ਫਰੋਲ ਕੇ ਜਿਹੜਾ ਉਹਨਾਂ ਦਾ ਗੰਦ ਵਿੱਚ ਇਕੱਠਾ ਕੀਤਾ ਹੋਇਆ ਉਹਨਾਂ ਨੂੰ ਵਿਖਾਉਣ ਦਾ ਕੰਮ।
Desh Duniya ਤੇ ਤੁਹਾਡਾ ਸਵਾਗਤ ਹੈ, ਮੈਂ ਹਰਪਾਲ ਸਿੰਘ ਕਾਬਦਾ। ਜਿਸ ਤਰ੍ਹਾਂ ਗੱਲ ਕਰ ਲਈਏ ਕਿ 2024 ਦੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਉਸੇ ਤਰ੍ਹਾਂ ਹੀ ਹਰ ਇੱਕ ਪਾਰਟੀ ਆਪਣੇ ਆਪਣੇ ਉਮੀਦਵਾਰ ਲੈ ਕੇ ਆਪਣਾ ਜ਼ੋਰ ਅਜਮਾਈ ਕਰ ਰਹੀ ਹੈ। ਸਾਡੇ ਨਾਲ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋ ਨੇ, ਉਹਨਾਂ ਨਾਲ ਵੀ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ ਉਹ ਇਸ 2024 ਦੀਆਂ ਚੋਣਾਂ ਨੂੰ ਲੈ ਕੇ। ਸਤਿ ਸ੍ਰੀ ਅਕਾਲ ਸਰ ਜੀ।
ਮਿਹਰਬਾਨੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਿਹੜਾ ਜ਼ਿਆਦਾ ਸੰਗਰੂਰ ਜ਼ਿਲ੍ਹਾ ਮੰਨਿਆ ਜਾਂਦਾ ਹੈ, ਉਹ ਆਮ ਆਦਮੀ ਪਾਰਟੀ ਕਹਿੰਦੀ ਆ ਕਿ ਸਾਡੀ ਰਾਜਧਾਨੀ ਆ ਵੋਟਾਂ ਦੇ ਵਿੱਚ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਰਾਜਧਾਨੀ ਵਾਲੇ ਨੇ ਇਹਨਾਂ ਨੂੰ 4-5 ਮਹੀਨਿਆਂ ਬਾਅਦ ਦੇਤੀ ਸੀ ਦਵਾਈ ਮੇਰੇ ਖਿਆਲ 'ਚ, ਤੇ ਜੇ ਰਾਜਧਾਨੀ ਸਮਝੀ ਜਾਣ ਤਾਂ ਮਤਲਬ ਉਦੋਂ ਬਾਅਦ ਤਾਂ ਹਾਲਾਤ ਬਹੁਤ ਬਹੁਤ ਮਾੜੇ ਹੈ। ਇਸ ਰਾਜਧਾਨੀ ਨੇ 5 ਮਹੀਨਿਆਂ ਬਾਅਦ ਇੱਥੇ ਜਿਤਾਇਆ ਸੀ ਨਾ ਐਮਪੀ ਨੂੰ ਸਿਮਰਨਜੀਤ ਸਿੰਘ ਮਾਨ ਨੂੰ।
ਹਾਂਜੀ।
ਤੇ ਇਹ ਫਿਰ ਰਾਜਧਾਨੀ ਤਾਂ ਉਦੋਂ ਹੀ ਹਿੱਲ ਗਈ ਸੀ ਇਹਨਾਂ ਦੀ, ਤੇ ਅਜੇ ਵੀ ਇਹਨਾਂ ਰਾਜਧਾਨੀ ਜੇ ਸਮਝੀ ਜਾਂਦੇ ਤਾਂ ਉਸ ਤੋਂ ਬਾਅਦ ਜਿਹੜੇ 18-19 ਮਹੀਨੇ ਹੋਰ ਟੱਪੇ ਹੈ, ਉਦੋਂ ਤਾਂ ਇੰਨੀ ਜਿਹੜੀ ਹੈਗੀ ਹੈ ਕਰਪਸ਼ਨ ਦੀ ਰੌਲਾ ਜਾਂ ਹੋਰ ਜਿਹੜੇ ਹੁਣ ਤੱਕ ਇਹਨਾਂ ਨੇ ਪਿਛਲੇ 2 ਸਾਲਾਂ 'ਚ ਗੰਦ ਪਾਇਆ, ਉਹ ਤੱਕ ਤਾਂ ਇੰਨਾ ਹੈ ਨਹੀਂ ਸੀਗਾ। ਤੇ ਰਾਜਧਾਨੀ ਬੜੀ ਮਹਿੰਗੀ ਸਾਬਤ ਹੋਣੀ ਮੇਰੇ ਹਿਸਾਬ ਦੇ ਵਿੱਚ, ਕਿਉਂਕਿ ਲੋਕ ਜਿਹੜੇ ਹੈਗੇ ਆ ਨਫ਼ਰਤ ਨਾਲ ਭਰੇ ਪਏ ਆ। ਗੁੱਸੇ ਦੀ ਤਾਂ ਗੱਲ ਠੀਕ ਹੈ, ਉਦੋਂ ਵੱਧ ਨਫ਼ਰਤ ਹੁੰਦੀ ਹੈ, ਕਿਉਂਕਿ ਜਿਨ੍ਹਾਂ 'ਤੇ ਆਪਾਂ ਵਿਸ਼ਵਾਸ ਕਰਦੇ ਹਾਂ ਉਹ ਜਦੋਂ ਪਿੱਠ ਛੁਰਾ ਮਾਰਦੇ ਫਿਰ ਨਫ਼ਰਤ ਹੁੰਦੀ ਹੈ। ਇਸ ਕਰਕੇ ਲੋਕ ਬਹੁਤ ਅੱਕੇ ਔਰ ਦੁਖੀ ਨੇ। ਮੇਰਾ ਖਿਆਲ ਹੈ ਚੰਗੀ ਦਵਾਈ ਦੇਣਗੇ ਰਾਜਧਾਨੀ 'ਚ ਇਹਨਾਂ ਨੂੰ ਇਸ ਵਾਰੀ ਜੀ।
ਕੀ ਲੱਗਦਾ ਸਰ, ਤੁਸੀਂ ਵੀ ਕਾਫੀ ਟਾਈਮ ਤੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡਾਂ ਦੇ ਵਿੱਚ ਆਪਣਾ ਇੱਕ ਨੈਟਵਰਕ ਚਲਾ ਰਹੇ ਹੋ, ਕੀ ਤੁਸੀਂ ਵੀ ਵੋਟਾਂ ਦੇ ਵਿੱਚ ਆਪਣਾ ਇੱਕ ਪੈਂਤਰਾ ਅਜਮਾਓਗੇ ਸਰ?
ਦੇਖੋ, ਅਸੀਂ ਕੋਈ ਨੈਟਵਰਕ ਨਹੀਂ ਚਲਾ ਰਹੇ ਸੀ, ਕੋਈ ਪੈਂਤਰਾ ਨਹੀਂ ਹੈਗਾ। ਅਸੀਂ ਤਾਂ ਪਿੰਡਾਂ ਵਿੱਚ ਆਪਣੀ ਆਵਾਜ਼ ਲੈ ਕੇ ਤੁਰੇ ਸੀ, ਕਿਉਂਕਿ ਇਹ ਰਾਜਧਾਨੀ ਦਾ ਭੁਲੇਖਾ ਇਹਨਾਂ ਨੂੰ। ਅਸੀਂ ਲੋਕਾਂ ਨੂੰ ਜਾਗਦਾ ਹੋਇਆ ਵੇਖਦੇ ਹਾਂ ਕਿ ਜਾਗਦੇ ਹੋਏ ਲੋਕ ਹੈ, ਉਹਨਾਂ ਨੇ ਇੱਕ ਬਦਲ ਲਿਆਂਦਾ ਸੀਗਾ, ਇੱਕ ਬਹੁਤ ਵੱਡੀ ਇੱਕ ਚੇਂਜ ਦਾ ਬਿਗਲ ਵਜਾਇਆ ਸੀਗਾ, ਤੇ ਫਿਰ ਉਹ ਤੋਂ ਬਾਅਦ ਜਵਾਬ ਦਿੱਤਾ 5 ਮਹੀਨਿਆਂ ਬਾਅਦ। ਸਾਨੂੰ ਇੱਥੇ ਆਉਣ ਦਾ ਪਰਪਸ ਉਹ ਸੀ ਲੋਕਾਂ ਦੀ ਜਾਗਰਤੀ, ਤਾਂ ਉਹ ਲੋਕਾਂ ਦੀ ਜਦੋਂ ਜਾਗਰਤੀ ਵਾਸਤੇ ਅਸੀਂ ਪਹੁੰਚੇ ਸੀ, ਨਸ਼ਿਆਂ ਬਾਰੇ, ਹੋਰ ਜੋ ਜ਼ਮੀਨਾਂ ਨਾਲ ਹੋ ਰਹੀਆਂ ਸਾਜ਼ਿਸ਼ਾਂ ਬਾਰੇ ਪਿੰਡਾਂ 'ਚ ਜਾ ਕੇ ਸੱਥਾਂ 'ਚ ਗੱਲ ਕਰਦੇ ਹਾਂ। 5 ਮਹੀਨੇ ਪੁਰਾਣੀ ਗੱਲ ਹੈ, ਕੋਈ ਇਲੈਕਸ਼ਨ ਲੜਨ ਥੋੜ੍ਹਾ ਆਏ ਹੋਏ ਹਾਂ। ਮੈਂ ਤਾਂ ਕਿਹਾ ਬੜੀ ਵਾਰੀ ਵੀ ਅਸੀਂ ਇਲੈਕਸ਼ਨ ਲੜਨ ਨਹੀਂ ਆਏ, ਅਸੀਂ ਤਾਂ ਆਪਣੀ ਗੱਲ ਦੱਸਣ ਵਾਸਤੇ ਆਏ ਹਾਂ। ਪਰ ਕਿਉਂਕਿ ਸਾਡੇ ਧਿਆਨ ਵਿੱਚ ਵੀ ਨਹੀਂ ਸੀਗਾ ਕਿ ਸਾਡੀ ਗੱਲ ਜਿਹੜੀ ਪਿਛਲੇ 4-5 ਸਾਲ ਤੋਂ ਮੈਂ ਇਸ ਸੰਘਰਸ਼ ਦੇ ਵਿੱਚ ਹੈਗਾ, ਤਾਂ ਉਹ ਲੋਕ ਜਿਹੜੇ ਹੈਗੇ ਆ ਇੰਟਰਸਟ ਨਾਲ ਸੁਣਦੇ, ਸੱਚ ਬੋਲਦੇ, ਕਿਉਂਕਿ ਤਾਂ ਉਹ ਬਹੁਤ ਦੂਰ ਤੱਕ ਗੱਲ ਗਈ ਹੋਈ ਸੀ। ਲੋਕਾਂ ਦੀ ਹੀ ਆਵਾਜ਼ ਜਿਹੜੀ ਹੈ ਉੱਠ ਰਹੀ ਹੈ। ਅਸੀਂ ਕੋਈ ਡਿਸਾਈਡ ਨਹੀਂ ਕੀਤਾ ਹੋਇਆ ਇਲੈਕਸ਼ਨ ਲੜਨ ਵਾਸਤੇ, ਪਰ ਜਿਸ ਤਰ੍ਹਾਂ ਦੇ ਮਾਹੌਲ ਬਣਿਆ ਹੋਇਆ ਉਸ ਤਰ੍ਹਾਂ ਲੱਗਦਾ ਹੈ ਕਿ ਮਤਲਬ ਇਹ ਇਲੈਕਸ਼ਨ ਜਿਹੜਾ ਹੈਗਾ ਲੜਨਾ ਚਾਹੀਦਾ, ਕਿਉਂਕਿ ਇਲੈਕਸ਼ਨ ਜਿਹੜੇ ਹੁੰਦੇ ਕੋਈ ਜਿੱਤਣ ਵਾਸਤੇ ਥੋੜ੍ਹਾ ਹੁੰਦੇ। ਇਲੈਕਸ਼ਨ ਤੁਹਾਨੂੰ ਜਿਹੜਾ ਹੈਗਾ ਤੁਹਾਡਾ ਅਗਲਾ ਕਾਜ਼ ਹੈ, ਰੌਲਾ ਤਾਂ ਪੰਜਾਬ ਦੀ ਲੜਾਈ ਲੜਨ ਦਾ। ਐਮਪੀ ਦੇ ਇਲੈਕਸ਼ਨ ਦੇ ਵਿੱਚ ਤੁਸੀਂ ਮਤਲਬ ਅਗਾਂਹ ਆਉਣ ਵਾਲੇ ਸਮੇਂ ਵਿੱਚ ਉਹਨਾਂ ਉਹ ਨਹੀਂ ਕਰ ਸਕਦੇ ਕਿ ਡਿਫਰੈਂਟ ਜਿਹੜੀ ਹੁੰਦੀ ਹੈ ਇੱਕ ਸਿਆਸਤ ਹੈ ਜਿਹੜੀ ਪੰਜਾਬ ਨੂੰ ਅੱਜ ਚਾਹੀਦੀ ਹੈ। ਤਾਂ ਅਸੀਂ 27 ਦੇ ਵਿੱਚ ਧਿਆਨ ਦੇ ਰਹੇ ਹਾਂ, ਖੇਤਰੀ ਪਾਰਟੀ ਵੱਲ ਧਿਆਨ ਦੇ ਰਹੇ ਹਾਂ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਕੋਈ ਹੈ ਨਹੀਂ। ਜਿਹੜੀਆਂ ਵੀ ਕਲੇਮ ਕਰਦੀਆਂ ਉਹ ਦਿੱਲੀ ਦੀ ਗੁਲਾਮੀ ਕਰਦੀਆਂ ਰਹੀਆਂ, ਅਤੇ ਇਸ ਕਰਕੇ ਪੰਜਾਬ ਨੂੰ ਲੀਡਰਲੈਸ ਕਰਨ ਦੇ ਵਿੱਚ ਇਸ ਜਿਹੜਾ ਗੈਂਗ ਹੈ ਹੁਣ ਤੱਕ ਦਾ ਸਿਆਸਤ ਦਾ, ਇਹ ਜਿਹੜਾ ਹੈਗਾ ਬਿਲਕੁਲ ਇਹਨਾਂ ਨੇ ਸਾਬਤ ਕਰਤਾ ਵੀ ਇਹ ਪੰਜਾਬ ਦੇ ਦੋਖੀ, ਇਹਨਾਂ 'ਚ ਕੋਈ ਪੰਜਾਬ ਦੇ ਹਿੱਤਾਂ ਵਾਲਾ ਬੰਦਾ ਨਹੀਂ ਹੈਗਾ। ਤਾਂ ਹੁਣ ਜਿਹੜੇ ਨਵੇਂ ਲੋਕ ਜਿਹੜੇ ਹੈਗੇ ਆ ਪੰਜਾਬ ਦੇ ਆਮ ਘਰਾਂ ਵਿੱਚੋਂ ਉੱਠ ਕੇ ਜੇਕਰ ਸਿਆਸਤ ਦੇ ਵਿੱਚ ਆਉਣਗੇ ਤਾਂ ਹੀ ਅਸੀਂ ਇਹਨਾਂ ਠੱਗਾਂ ਦੇ ਜਿਹੜੇ ਜਿਹੜੇ ਜੋੜ ਕਰ ਰਹੇ ਆ, ਗੱਠ ਜੋੜ ਕਹਿੰਦੇ ਆ, ਇਹ ਠੱਗ ਜੋੜ ਜਿਹੜੇ ਪੰਜਾਬ ਵਿੱਚ ਬਣ ਰਹੇ ਆ, ਇਹਨਾਂ ਨੂੰ ਜਵਾਬ ਦੇਣ ਵਾਸਤੇ 27 ਦਾ ਇਲੈਕਸ਼ਨ ਜਿਹੜਾ ਹੈਗਾ ਉਹ ਅਤੀ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਵੱਲੋਂ ਲੜਿਆ ਜਾਣਾ। ਹੁਣ ਤੱਕ ਦੀ ਸਿਆਸਤ ਦੇ ਖਿਲਾਫ ਅਸੀਂ ਇਹ ਆਵਾਜ਼ ਜਿਹੜੀ ਹੁਣ ਦੇਵਾਂਗੇ ਇੱਥੇ, ਉਹ ਇਹ ਹੋਊਗੀ ਕਿ ਜਿਹੜੇ ਸੰਗਰੂਰ ਦੇ ਲੋਕ ਬਨਾਮ ਜਿਹੜੇ ਹੈਗੇ ਆ ਸਿਆਸੀ ਠੱਗ ਸਾਰੀਆਂ ਪਾਰਟੀਆਂ ਦੇ, ਸੰਗਰੂਰ ਇੱਕ ਪਾਸੇ ਹੈ ਅਤੇ ਜਿਹੜੇ ਸਿਆਸੀ ਠੱਗ ਆਉਣਗੇ ਉਹਨਾਂ ਦੇ ਜਿਹੜੇ ਅਸਲੀ ਝੋਲੇ ਫਰੋਲ ਕੇ ਜਿਹੜਾ ਉਹਨਾਂ ਦਾ ਗੰਦ ਵਿੱਚ ਇਕੱਠਾ ਕੀਤਾ ਹੋਇਆ ਉਹਨਾਂ ਨੂੰ ਵਿਖਾਉਣ ਦਾ ਕੰਮ ਕਰਾਂਗੇ, ਕਿਉਂਕਿ ਉਹ ਆਵਾਜ਼ ਜਿਹੜੀ ਹੈਗੀ ਹੈ ਸਾਰੇ ਪੰਜਾਬ 'ਚ ਜਾਊਗੀ। ਹੋਰ ਲੋਕ ਵੀ ਮੈਂ ਤਾਂ ਕਹਿੰਦਾ ਅਪੀਲ ਕਰੂੰਗਾ, ਅੱਜ ਵੀ ਕਹਿੰਦੇ ਵੀ ਜੇ ਚੰਗੇ ਬੰਦੇ ਕੋਈ ਆਜ਼ਾਦ ਖੜ੍ਹੇ ਆ, ਹੋਰ ਜੇ ਹਰ ਥਾਂ ਖੜ੍ਹਦੇ ਨਾ ਕੋਈ ਨਾ ਕੋਈ, ਇਹਨਾਂ ਨੂੰ ਨਾ ਜਿਤਾਓ। ਜਿੰਨੇ ਵੀ ਪੋਲੀਟੀਕਲ ਸਿਸਟਮ ਜਿੰਨੀਆਂ ਪਾਰਟੀ 'ਚੋਂ ਆਉਂਦਾ ਬੰਦੇ ਆ, ਇਹਨਾਂ ਨੂੰ ਨਾ ਜਿਤਾਓ, ਆਜ਼ਾਦ ਬੰਦਿਆਂ ਨੂੰ ਜਿਤਾਓ, ਤਾਂ ਕਿ ਆਉਣ ਵਾਲੇ ਸਮੇਂ 'ਚ ਇੱਕ ਸੁਨੇਹਾ ਤਾਂ ਜਾ ਵੜੇ। ਹਾਲਾਂਕਿ ਇਹ ਸਮਾਂ ਲੱਗਦਾ ਹੁੰਦਾ ਹੈ, ਕਿਉਂਕਿ ਮੀਡੀਆ ਇਹਨਾਂ ਦੇ ਕਬਜ਼ੇ 'ਚ ਹੈ, ਹਰ ਚੀਜ਼ ਜਿਹੜੀ ਹੈਗੀ ਇਹਨਾਂ ਨੇ ਮਤਲਬ ਲੋਕਾਂ ਨੂੰ ਅੰਨ੍ਹਾ ਕੀਤਾ ਹੋਇਆ ਜਿਹੜੀਆਂ ਸੱਚਾਈਆਂ ਤੋਂ। ਗੱਲਾਂ ਕਰਦੇ ਇਹ ਸਬਸਿਡੀਆਂ ਦੀਆਂ, ਗੱਲਾਂ ਕਰਦੇ ਇਹ ਫ੍ਰੀ ਬਿਜਲੀ ਦੀਆਂ ਗੱਲਾਂ ਕਰਦੇ ਆ, ਇਹ ਜਿਹੜਾ ਹੈਗਾ ਅਸੀਂ ਮਤਲਬ ਵੀ ਇਸ ਤਰ੍ਹਾਂ ਐਜੂਕੇਸ਼ਨ 'ਚ ਬਹੁਤ ਕੁਛ ਕੀਤਾ ਵੀ ਕਰਜ਼ਾ ਇਹਨਾਂ ਨੇ 65,000 ਤੋਂ ਵੀ ਵੱਧ ਮੇਰੇ ਖਿਆਲ ਚੜ੍ਹਾ ਦਿੱਤਾ, ਜਿੰਨਾ ਕਿ ਕਾਂਗਰਸ ਦੀ ਜਿਹੜੀ ਸਪੀਡ ਸੀ ਉਦੋਂ ਦੁੱਗਣਾ ਹੈਗਾ। ਅਤੇ ਤੁਹਾਡੇ ਕਰਜ਼ਿਆਂ ਦੇ ਨਾਲ ਤੁਹਾਨੂੰ ਇਸ਼ਤਿਹਾਰਾਂ ਦੇ ਵਿੱਚ ਜਿਹੜਾ ਹੈਗਾ ਵਿਖਾ ਕੇ ਸਾਰਾ ਕੁਛ, ਅਤੇ ਜਿਹੜਾ ਇਹਨਾਂ ਦੀ ਡਿਲੀਵਰੀ ਹੈ ਉਹ ਜ਼ੀਰੋ ਹੈ। ਜੇ 2-4% ਵੀ ਹੁੰਦੀ ਨਾ ਅੱਜ ਕਹਿੰਦੇ ਆ ਕੇ, ਅਤੇ ਸਾਡੇ ਕੋਲ ਜਵਾਬ ਹੈਗੇ, ਅਤੇ ਕਹਿੰਦੇ ਬਿਜਲੀ ਫ੍ਰੀ ਹੈ, ਤਾਂ ਬਿਜਲੀ 'ਤੇ ਤਾਂ ਤੁਸੀਂ ਜਿਹੜਾ ਕਰਜ਼ਾ ਚੜ੍ਹਾਇਆ ਉਹ ਕੀ ਹੈ? ਗੱਲਾਂ ਕਰਦੇ ਸੀ ਵੀ ਅਸੀਂ 54,000 ਕਰੋੜ ਦਾ ਤਾਂ ਇੱਧਰੋਂ ਲੈ ਲਾਂਗੇ, ਸੱਜਿਓਂ ਲੈ ਲਾਂਗੇ, ਖੱਬੇ ਲੈ ਲਾਂਗੇ, ਤੁਸੀਂ ਸਾਡੇ 'ਤੇ 70,000 ਦਾ ਕਰਜ਼ਾ ਨਵਾਂ ਚੜ੍ਹਾਤਾ ਅਤੇ ਸਾਲ ਅਜੇ ਦੋ ਹੋਏ ਆ। ਇਹ ਤਾਂ ਓਨਾ ਕਰਜ਼ਾ ਜਿੰਨਾ ਉਹ ਮਤਲਬ ਸੀ ਉਹਨਾਂ ਚੜ੍ਹਾਇਆ ਹੁਣ ਤੱਕ, ਉਹ ਓਨਾ ਇਹ ਇਕੱਲੇ ਚੜ੍ਹਾ ਦੇਣਗੇ 5 ਸਾਲਾਂ 'ਚ ਜੇ ਹਾਲਾਤ ਇਹ ਰਹੇ।
ਕੀ ਲੱਗਦਾ ਸਰ, ਜਿਸ ਤਰ੍ਹਾਂ ਪਹਿਲਾਂ ਲੋਕਾਂ ਨੂੰ ਉਮੀਦ ਸੀ ਵੀ ਸਾਡੇ ਲਵੇ ਕੋਈ ਆਪਸ਼ਨ ਨਹੀਂ ਹੈਗਾ, ਇੱਕ ਕਾਂਗਰਸੀ ਹੁੰਦੇ ਤੇ ਇੱਕ ਅਕਾਲੀ ਦਲ ਤੇ ਬੀਜੇਪੀ ਲੜਦੀ ਹੁੰਦੀ ਸੀ, ਪਰ ਤੀਸਰਾ ਆਪਸ਼ਨ ਆਇਆ ਵੀ ਆਮ ਆਦਮੀ ਪਾਰਟੀ ਨੂੰ ਜਿਤਾਤਾ, 92 ਜਿੱਤ ਕੇ ਆਏ ਨੇ, ਪਰ 2 ਸਾਲ ਹੋ ਗਏ, ਪਰ ਲੋਕਾਂ ਦੇ ਜੋ ਆਸਾਂ ਤੀਆਂ ਲੋਕਾਂ ਦੀਆਂ ਉਹ ਪੂਰੀਆਂ ਨਹੀਂ ਹੋ ਰਹੀਆਂ।
ਬਿਲਕੁਲ ਇਹੀ ਗੱਲ ਆਪਾਂ ਸਾਰੀ ਗੱਲਬਾਤ ਦਾ ਨਿਚੋੜ ਹੀ ਇਸ ਪਾਸੇ ਆਉਂਦਾ ਕਿ ਕਿਉਂ ਨਕਾਰਿਆ ਸੀ ਇਹਨਾਂ ਨੂੰ।
ਕਿਉਂਕਿ ਲੋਕਾਂ ਦੀ ਹਾਲਤ ਸੀ ਦੋਵਾਂ ਪਾਰਟੀਆਂ ਦੀ ਮਾੜੀ, ਹੁਣ ਇਹ ਉਦੋਂ ਵੀ ਮਾੜੇ ਹੋ ਗਏ। ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਚੰਗੇ ਹੋ ਗਏ। ਸਾਡੀ ਗੱਲ ਕਰਨੀ ਲੋਕਾਂ ਤੱਕ ਇਹ ਹੈ ਕਿ ਤੁਸੀਂ ਆਹ ਢੀਂਡਸਿਆਂ ਦਾ ਗੱਠਜੋੜ ਹੋ ਗਿਆ, ਸੰਗਰੂਰ ਦੀ ਗੱਲ ਕਰ ਲਈਏ, ਇਹ ਗਏ ਕਿਉਂ ਸੀ ਛੱਡ ਕੇ ਅਕਾਲੀ ਦਲ? ਇਹੀ ਕਹਿੰਦੇ ਸੀ ਨਾ ਵੀ ਸਾਨੂੰ ਇਹ ਜਿਹੜੀ ਹੈਗੀ ਹੈ SGPC ਦੇ ਵਿੱਚ ਸਾਡਾ ਜਿਹੜਾ ਹੈਗਾ ਗੱਲ ਨਹੀਂ ਬਣੀ ਜਿਹੜੀ ਇਹ ਬਣਾਉਣੀ ਚਾਹੁੰਦੇ ਸੀਗੇ। ਸੁਖਬੀਰ ਬਾਦਲ ਦੀ ਪ੍ਰਧਾਨਗੀ ਇਹਨਾਂ ਨੂੰ ਕਬੂਲ ਨਹੀਂ ਹੈਗੀ ਸੀ, ਤਾਂ ਸੁਖਬੀਰ ਬਾਦਲ ਤਾਂ ਅੱਜ ਵੀ ਪ੍ਰਧਾਨ ਹੈਗਾ। ਤੇ ਇਸ ਕਰਕੇ ਅੱਜ ਇਹਨਾਂ ਨੂੰ ਕੀ ਮਿਲ ਗਿਆ? ਹੋਰ ਜਿਹਨਾਂ ਦੇ ਘਰ ਵਾਪਸੀਆਂ ਹੋ ਰਹੀਆਂ, ਬੇਸ਼ਰਮੀ ਹੈ ਸਭ ਤੋਂ ਵੱਡੀ। ਇੱਕ ਤਾਂ ਠੱਗ ਜੋੜ ਕਰਨੇ, ਇੱਕ ਘਰਾਂ 'ਚ ਵਾਪਸੀਆਂ। ਤੁਸੀਂ ਘਰੋਂ ਗਏ ਕਿਹੜੇ ਕੰਮ ਸੀ? ਕਿਉਂਕਿ ਉਦੋਂ ਘਰ ਦੇ ਵਿੱਚ ਦਿਸਦਾ ਕੁਛ ਨਹੀਂ ਸੀਗਾ, ਦਿਸਦਾ ਅੱਜ ਵੀ ਕੁਛ ਨਹੀਂ, ਹੋਰ ਕੋਈ ਮੂੰਹ ਨਹੀਂ ਲਾਉਂਦਾ। ਜਿਹੜੇ ਵਾਪਸ ਵੀ ਆ ਰਹੇ ਆ, ਇਹਨਾਂ ਨੇ ਸੰਯੁਕਤ ਅਕਾਲੀ ਦਲ ਬਣਾਇਆ ਸੀਗਾ, ਉਹਦੀ ਕੀ ਮਤਲਬ ਵੈਲਿਊ ਰਹੀ ਅੱਜ ਤੱਕ? ਤੇ ਇਸ ਕਰਕੇ ਆਪਣੇ ਕੱਖੋਂ ਹੌਲੇ ਹੋ ਕੇ ਸਾਰੇ ਬੰਦੇ ਉਹ ਕਹਿੰਦੇ ਨੰਗੋ ਨੰਗ ਇਕੱਠੇ ਨਹੀਂ, ਇੱਕ ਕਹਾਵਤ ਹੈ, ਮੈਨੂੰ ਪੂਰੀ ਯਾਦ ਨਹੀਂ, ਵੀ ਨੰਗੋ ਨੰਗ ਇਕੱਠੇ ਹੋਏ ਬੈਠੇ ਘੱਟਾ ਛਾਣ ਕੇ।
ਘਰ ਵਾਪਸੀ ਹੋ ਰਹੀ ਹੈ ਜੀ।
ਉਹ ਪੂਰੀ ਮੈਂ ਸੁਣਿਆ, ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗੋ ਨੰਗ ਇਕੱਠੇ ਹੋਏ ਬੈਠੇ ਘੱਟਾ ਛਾਣ ਕੇ। ਇਹ ਉਹ ਹੈ, ਇਹ ਸਾਰੇ ਘੱਟਾ ਛਾਣ ਕੇ ਜਿਹੜੀਆਂ ਹੈਗੀਆਂ ਸਾਰੀ ਸਿਆਸੀ ਪਾਰਟੀਆਂ ਹੁਣ ਇਕੱਠੀਆਂ ਹੋ ਰਹੀਆਂ। ਹੁਣ ਲੋਕਾਂ ਨੂੰ ਪਤਾ ਅਵੇਅਰਨੈਸ ਹੈਗੀ ਹੈ। ਕੋਈ ਸਾਡੇ ਵਰਗੇ ਲੋਕ ਜਿਹੜੇ ਪਰਮਾਤਮਾ ਬਾਬੇ ਨਾਨਕ ਦੀ ਕਿਰਪਾ ਕਰਕੇ ਕੋਈ ਪਤਾ ਨਹੀਂ ਕਿਹੜੀ ਹਵਾ ਵਗੀ ਹੈ ਜਿਹੜੀ ਅੱਜ ਇਹਨਾਂ ਦੇ ਸਾਹਮਣੇ ਖੜ੍ਹ ਕੇ ਅਸੀਂ ਇਹਨਾਂ ਦੇ ਚਿਹਰੇ ਇਹਨਾਂ ਨੂੰ ਵਿਖਾਉਣ ਲੱਗੇ ਹੋਏ ਹਾਂ। ਮੈਂ ਉਮੀਦ ਕਰਦਾ ਕਿ ਪੰਜਾਬ ਦੇ ਵਿੱਚੋਂ ਹੋਰ ਲੋਕ ਵੀ ਉੱਠ ਕੇ ਹਿੰਮਤ ਕਰਨ, ਕਿਉਂਕਿ ਜੇ ਇੱਕ ਬੰਦਾ ਕਰ ਸਕਦਾ ਤਾਂ ਸਾਰੇ ਕਰ ਸਕਦੇ ਹੁੰਦੇ ਆ। ਅਤੇ ਇਹਨਾਂ ਦੇ ਕੋਲ ਕੋਈ ਚਿਹਰਾ ਨਹੀਂ ਕਿਸੇ ਪਾਰਟੀ ਕੋਲ। ਇਹ ਇੱਕ ਬਦਕਿਸਮਤੀ ਵੀ ਹੈਗੀ ਹੈ ਅਤੇ ਖੁਸ਼ਕਿਸਮਤੀ ਇਹ ਹੈ ਕਿ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਲੀਡਰ ਨਵੇਂ ਉੱਠ ਖੜ੍ਹਨਗੇ। ਸਾਡੇ ਆਮ ਘਰਾਂ ਦੇ ਵਿੱਚੋਂ ਕਿਉਂ ਨਾ ਉੱਠਣ? ਅਸੀਂ ਭੁਲੇਖੇ ਦੇ ਵਿੱਚ ਇਹ 92 ਜਿਤਾਏ ਸੀ ਵੀ ਆਮ ਨੇ, ਪਰ ਉਦੋਂ ਇਹ ਭੁੱਲ ਗਏ ਸੀ ਵੀ ਲਿਆਂਦੇ ਤਾਂ ਉਦੋਂ ਸੱਜੇ ਖੱਬੇ ਵੀ ਹੈ। ਇਹਨਾਂ ਦੇ ਵਿੱਚੋਂ 70-80% ਤਾਂ ਦੂਜੀਆਂ ਪਾਰਟੀਆਂ 'ਚੋਂ ਆਏ ਸੀਗੇ, ਤੇ ਫਿਰ ਆਮ ਕਿੱਥੋਂ ਹੋ ਜਾਣੇ ਸੀ ਇਹ?
ਆਮ ਆਦਮੀ ਪਾਰਟੀ ਇਮਾਨਦਾਰੀ ਦੀ ਗੱਲ ਕਰਦੀ ਆ। ਤੁਸੀਂ ਅਕਸਰ ਦੇਖਿਆ ਸਰ, ਇਮਾਨਦਾਰੀ ਦੀ ਗੱਲ ਹੁੰਦੀ ਆ ਵੀ ਦੂਸਰੀਆਂ ਪਾਰਟੀਆਂ 70 ਸਾਲ ਹੋ ਗਏ ਲੁੱਟ ਕੇ ਖਾ ਗਈਆਂ, ਲੁੱਟ ਕੇ ਖਾ ਗਈਆਂ, ਪਰ ਬਾਹਰਲੀਆਂ ਸਟੇਟਾਂ ਦੇ ਵਿੱਚ ਕਾਂਗਰਸ ਨਾਲ ਗੱਠਜੋੜ ਕਰਕੇ ਚੋਣਾਂ ਲੜ ਰਹੀ ਆ।
ਇੱਥੇ ਵੀ ਗੱਠਜੋੜ ਹੈਗਾ, ਬਾਹਰਲੀ ਤਾਂ ਭੁਲੇਖਾ ਛੱਡੋ ਤੁਸੀਂ ਨਾ, ਉਹ ਤਾਂ ਹੈਗਾ ਹੀ ਹੈਗਾ। ਇੱਥੇ ਵੀ ਗੱਠਜੋੜ, ਅੱਜ 8 ਦੀ ਲਿਸਟ ਜਾਰੀ ਹੋਈ ਹੈ, 8 ਚੋਂ 5-6 ਤਾਂ ਮੰਤਰੀ ਮੇਰੇ ਹਿਸਾਬ ਦੇ ਵਿੱਚ। ਪਹਿਲੀ ਗੱਲ ਤਾਂ ਇਹ ਵੇਖੋ
ਕੀ ਕਾਰਨ ਹੋਇਆ ਵੀ ਮੰਤਰੀ ਹੀ ਇਹਨਾਂ ਨੂੰ ਮੈਦਾਨ 'ਚ ਉਤਾਰਨੇ ਪਏ ਸਰ?
ਇਹ ਵੀ ਇਹਨਾਂ ਨੂੰ ਭੁਲੇਖਾ ਹੈ। ਇਹ ਸੋਚਦੇ ਆ ਵੀ ਜੇ ਮੰਤਰੀ ਤਾਂ ਤਾਂ ਤੁਸੀਂ ਲੈ ਕੇ ਆਉਣਾ ਜੇ ਇਹਨਾਂ ਦੀ ਕਿਸੇ ਦੀ ਕਰਤੂਤ ਹੋਵੇ। 2 ਸਾਲਾਂ ਦੇ ਵਿੱਚ ਤੁਸੀਂ ਗੰਦ ਪਾਇਆ ਸਾਰਿਆਂ ਨੇ ਰਲ ਕੇ, ਇੱਕ ਕਿਸੇ ਕੋਲ ਪ੍ਰਾਪਤੀ ਨਹੀਂ ਹੈਗੀ, ਫਿਰ ਤੁਸੀਂ ਕਹੋਗੇ ਮੰਤਰੀ ਤੁਹਾਨੂੰ ਟਿਕਟਾਂ ਜਿਤਾ ਦੇਣਗੇ। ਪਹਿਲਾਂ ਤਾਂ ਤੁਸੀਂ ਇਹਨਾਂ ਦੇ ਗੰਦ ਜਿਹੜੇ ਹੈਗੇ ਆ ਇਹਨਾਂ ਨੂੰ ਵੱਡੇ ਚਿਹਰੇ ਸਮਝ ਕੇ ਇਹਨਾਂ ਨੂੰ ਜਿਤਾਓ, ਫਿਰ ਇਹ ਫਿਰ ਦੁਬਾਰਾ ਦੁਬਾਰਾ ਫਿਰ ਇਲੈਕਸ਼ਨ MLA ਦੇ ਹੋਣਗੇ। ਠੀਕ ਹੈ, ਪੰਜਾਬ ਦੇ ਲੋਕ ਇਸੇ ਕੰਮ ਵਾਸਤੇ ਬੈਠੇ ਆ ਨਾ, ਹੋਰ ਤਾਂ ਕੋਈ ਕੰਮ ਹੈ ਨਹੀਂ। ਤੁਹਾਡੇ ਕੋਲ ਜੇ 13 ਚਿਹਰੇ ਹੀ ਨਹੀਂ ਹੈਗੇ, ਹੁਣ 8 ਦੀ ਲਿਸਟ ਆਈ ਹੈ, 13 ਦੀ ਕਿਉਂ ਨਹੀਂ ਆਈ? ਕਿਉਂਕਿ 5 ਉਹ ਦੇਣੇ ਜਿੱਥੇ ਕਾਂਗਰਸ ਜਿਤਾਉਣੀ ਹੈ, ਗੱਠਜੋੜ ਹੈ, ਵਿਖਾਉਣਗੇ ਇਹ ਉੱਥੇ ਕਮਜ਼ੋਰ ਕੈਂਡੀਡੇਟ ਰਹਿਣਗੇ। ਮੈਂ ਕਹਿੰਦਾ ਨਾ ਕਾਂਗਰਸ ਨੇ ਜਿੱਤਣਾ ਇੱਥੇ, ਨਾ ਇੱਥੇ ਇਹਨਾਂ ਨੇ ਜਿੱਤਣਾ ਹੈ।
ਫਤਿਹਗੜ੍ਹ ਸਾਹਿਬ ਤੋਂ ਇੱਕ ਕੈਂਡੀਡੇਟ ਖੜਾ ਕਰਿਆ ਜੀ, ਜਿਹੜਾ ਆ ਥੋੜੇ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਆਇਆ।
ਨਹੀਂ, ਉਹ ਤਾਂ ਕਾਂਗਰਸ ਚੋਂ ਆਇਆ ਹੈ, ਜਿਹੜਾ ਜੀਪੀ ਦੀ ਗੱਲ ਕਰਦੇ ਤੁਸੀਂ, ਗੁਰਪ੍ਰੀਤ ਦੇ ਜਿਹੜੇ ਗਏ, ਉਹ ਤਾਂ ਕਾਂਗਰਸ ਹੀ ਹੈ।
ਤਾਂ ਗੱਲ ਤਾਂ ਉਹੀ ਆ ਗਈ ਨਾ ਵੀ ਸਾਰਾ ਕੁਝ ਇਕੱਠਾ ਤਾਂ ਹੈ। ਜੇ ਆਪਾਂ ਮਤਲਬ ਤੁਹਾਨੂੰ ਕੈਂਡੀਡੇਟ ਹੀ ਨਹੀਂ ਅੱਜ ਲੱਭ ਸਕਦੇ, ਜੇ ਤੁਹਾਡੇ ਕੋਲ ਚਿਹਰੇ ਹੀ ਨਹੀਂ ਹੈਗੇ, ਤਾਂ ਫਿਰ ਇਹੋ ਜਿਹੇ ਜਿਹੜੇ ਮਤਲਬ ਲਿਬੜੇ ਹੋਏ ਚਿਹਰਿਆਂ ਨੂੰ ਲੈ ਕੇ ਜਿਹੜੇ ਤੁਸੀਂ ਰਾਜਨੀਤੀ ਕਰੋਗੇ, ਉਹ ਲੰਬਾ ਸਮਾਂ ਨਹੀਂ, ਕਿਉਂਕਿ ਪੰਜਾਬ ਦੇ ਲੋਕ ਜੇ ਜਾਗਦੇ ਨਾ ਹੁੰਦੇ ਨਾ, ਤਾਂ 92 ਸੀਟਾਂ ਦਾ ਰਿਜ਼ਲਟ ਪਿੱਛੇ ਨਹੀਂ ਆਉਣਾ ਸੀਗਾ। ਤੇ ਇਸ ਵਾਰ ਜੇ ਕੋਈ ਬਦਲ ਹੋਇਆ, ਸਾਡਾ ਵੀ ਜੇ ਇੱਥੇ ਇਲੈਕਸ਼ਨ ਲੜਨ ਦਾ ਜੇ ਕੋਈ ਪਰਪਸ ਹੈਗਾ, ਤਾਂ ਉਹ ਇਹ ਹੈ ਕਿ ਅਸੀਂ 24 ਦੇ ਵਿੱਚ ਜਿਹੜਾ ਹੈਗਾ ਕੋਈ ਬਦਲ ਲੈ ਕੇ ਆਈਏ। 3 ਸਾਲ ਜਿਹੜੇ ਹੈਗੇ ਆ, ਬਹੁਤ ਸਮਾਂ ਹੈਗਾ, ਕੋਈ ਐਸੀ ਗੱਲ ਨਹੀਂ, ਪਰ ਇਹ ਇਲੈਕਸ਼ਨ ਜਿਹੜਾ ਹੈਗਾ ਜੀ, ਸਾਡੀ ਆਵਾਜ਼ ਜਿਵੇਂ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਚਲੀ ਗਈ ਤਾਂ ਸਾਡਾ ਆਉਣ ਵਾਲਾ ਕੰਮ ਸੌਖਾ ਹੋ ਜਾਊਗਾ। ਇਹ ਲਾਲਚ ਇੱਥੇ ਇਲੈਕਸ਼ਨ ਜਿਹੜਾ ਆਪਾਂ ਕਹਿੰਦੇ ਮੋਟਿਵ ਕੀ ਹੈਗਾ, ਉਹ ਮੋਟਿਵ ਇਹੀ ਹੈਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਆਵਾਜ਼ ਲੋਕਾਂ ਤੱਕ ਲਿਜਾਣ ਵਿੱਚ ਸਾਡਾ ਇੱਕ ਪਲੇਟਫਾਰਮ ਥੋੜ੍ਹਾ ਉੱਚਾ ਹੋਵੇ, ਤਾਂ ਕਿ ਉਹ ਗੱਲ ਜਿਹੜੀ ਹੈਗੀ ਦੂਰ ਤੱਕ ਜਾਵੇ। ਇਹ ਹੁਣ ਦੇਖੋ, ਅਗਲੇ ਮਹੀਨੇ ਇਹ ਚੱਲੂਗਾ ਇਲੈਕਸ਼ਨ ਦਾ, ਡੇਢ ਦੋ ਮਹੀਨੇ, ਇਹਦੇ ਵਿੱਚ ਜਿਹੜੀ ਗੱਲਬਾਤ ਤੁਸੀਂ ਲੋਕ ਆਏ ਆ, ਤੁਹਾਡੇ ਕੋਲ ਆਈ ਹੈ, ਇਹ ਹੁਣ ਸੋਸ਼ਲ ਮੀਡੀਆ ਹੈ, ਇਹ ਸਾਰੀ ਦੁਨੀਆ ਚਲੀ ਜਾਣੀ ਹੈ। ਇਸ ਕਰਕੇ ਇਹ ਜਾਗਰਤੀ ਦੀ ਲੋੜ ਹੈ ਤਾਂ ਕਿ ਪਤਾ ਲੱਗੇ ਕਿ ਇਹ ਸਿਆਸੀ ਠੱਗਾਂ ਦੇ ਜਿਹੜੇ ਠੱਗ ਜੋੜ ਹੈ, ਇਹਨਾਂ ਤੋਂ ਜਾਗਦੇ ਹੋਏ ਆਉਣ ਵਾਲੇ ਸਮੇਂ ਵਿੱਚ ਅਸੀਂ ਨਵੀਂ ਲੀਡਰਸ਼ਿਪ ਪੰਜਾਬ 'ਚ ਪੈਦਾ ਕਰਾਂਗੇ ਜੀ।
ਕੀ ਲੱਗਦਾ ਸਰ, ਜਿਵੇਂ ਕਿ ਅਕਾਲੀ ਤੇ ਬੀਜੇਪੀ ਸਰਕਾਰ ਪਹਿਲਾਂ ਰਹੀ ਆ ਗੱਠਜੋੜ ਦੇ ਤਹਿਤ, ਹਲੇ ਕੋਈ ਕਲੀਅਰ ਨਹੀਂ ਹੋਇਆ, ਪਰ ਕੀ ਲੱਗਦਾ ਤੁਹਾਨੂੰ ਅਕਾਲੀ ਤੇ ਬੀਜੇਪੀ ਗੱਠਜੋੜ ਰਾਹੀਂ ਕੈਂਡੀਡੇਟ ਉਤਾਰੇਗੀ?
ਨਾ ਉਤਾਰਨ ਭਾਵੇਂ ਨਾ ਉਤਾਰਨ, ਗੱਲ ਤਾਂ ਉਹੀ ਹੈ, ਜਦੋਂ ਹੋਰ ਆਪਸ਼ਨ ਹੀ ਨਹੀਂ ਇਹਨਾਂ ਕੋਲੇ, ਚੰਗਾ ਬੰਦਾ ਇਹਨਾਂ ਨੇ ਕੋਈ ਲੈਣਾ ਨਹੀਂ ਹੈਗਾ। ਤੇ ਇਸ ਕਰਕੇ ਜਿਹੜੇ ਹੁਣ ਮਾੜੇ ਜਿਹੜੇ ਜਿਹੇ ਹੈਗੇ ਆ ਕਰਪਟ, ਹਰ ਤਰ੍ਹਾਂ ਦੀਆਂ ਮਤਲਬ ਇਹਨਾਂ ਦੀਆਂ ਜਿੰਨੇ ਜਿੰਨੇ ਭੈੜੇ ਕੰਮਾਂ ਦੇ ਜਿਹੜੇ ਬਸਤੇ ਭਰੇ ਹੋਏ ਇਹਨਾਂ ਦੇ, ਠੀਕ ਹੈ। ਆ ਵਿਜੇਂਦਰ ਸਿੰਗਲੇ ਸੁੰਗਲੇ ਇੱਥੋਂ ਲੁੱਟ ਕੇ ਗਏ ਥੋੜ੍ਹੇ ਸੀਟ ਨੂੰ, ਠੀਕ ਹੈ। ਤੇ ਇਹਨਾਂ ਦੇ ਜਿਹੜੇ ਢੀਂਡਸਿਆਂ ਦੀ ਗੱਲ ਹੀ ਕਰ ਲਈ, ਇੱਕ ਆਮ ਸਧਾਰਨ ਬਲੋ ਫੈਮਿਲੀ ਪਰਿਵਾਰ ਦੇ ਅੱਜ ਹਜ਼ਾਰਾਂ ਕਰੋੜਾਂ ਦੇ ਮਾਲਕ ਨੇ, ਤੇ ਕਾਹਦੇ ਨਾਲ ਇਹ ਚੰਗੇ ਕੰਮ ਕਰਕੇ ਹੋਏ ਵੇ, ਤੇ ਸਾਰੇ ਦੇ ਸਾਰੇ ਚਿਹਰੇ ਇਹੋ ਜਿਹੇ ਹੈ। ਇਸ ਕਰਕੇ ਮੈਂ ਅਖੀਰ ਉਹੀ ਗੱਲ ਹੈ ਵੀ ਜਦੋਂ ਇਹਨਾਂ ਕੋਲ ਆਪਸ਼ਨ ਹੀ ਕੋਈ ਨਹੀਂ ਹੈ, ਚਿਹਰਾ ਹੀ ਜਦੋਂ ਕੋਈ ਨਹੀਂ ਹੈ, ਕਿਉਂਕਿ ਚੰਗੇ ਬੰਦੇ ਨੂੰ ਤਾਂ ਚਾਹੀਦਾ ਨਹੀਂ ਹੈਗਾ। ਅੱਜ ਸਾਡੇ ਵਰਗਾ ਲੋਕ ਬੰਦਾ ਜਿਹੜਾ ਹੈਗਾ, ਉਹ ਕਿਉਂ ਕਿਸੇ ਪਾਰਟੀ ਵਾਸਤੇ ਲੋੜ ਨਹੀਂ ਹੈਗੀ? ਕਿਉਂਕਿ ਸੱਚ ਬੋਲਣੀ ਹੈ, ਇਹਨਾਂ ਨੇ ਸੱਚ ਬੋਲਣਾ ਹੀ ਨਹੀਂ ਹੈਗਾ, ਸੱਚ ਵਾਲਾ ਕੰਮ ਹੀ ਕੋਈ ਨਹੀਂ ਹੈਗਾ। ਤਾਂ ਇਸ ਕਰਕੇ ਇਹੋ ਜਿਹੇ ਬੰਦੇ ਹੋ ਜਾਣਗੇ। ਇਹ ਇੱਕ ਹੋਇਆ ਬਲਵਿੰਦਰ ਸਿੰਘ ਸੇਖੋਂ, ਤਾਂ 13 ਵੀ ਹੋ ਸਕਦੇ ਆ, 117 ਵੀ ਹੋ ਜਾਣਗੇ। ਤੇ ਜਿਹੜਾ ਅਕਾਲ ਪੁਰਖ ਦੀ ਕਿਰਪਾ ਨਾਲ ਬਾਬੇ ਨਾਨਕ ਦੀ ਧਰਤੀ ਹੈ, ਲੋਕ ਜਾਗੇ ਹੋਏ ਆ। ਪਰਮਾਤਮਾ 'ਚ ਕੋਈ ਅਲੱਗ ਨਹੀਂ ਕਿਤੇ ਬੈਠਾ ਹੁੰਦਾ, ਉਹ ਤੁਹਾਡੇ ਵਿੱਚ ਲੁਕਾਈ ਵਿੱਚ ਲੋਕਾਂ ਦੇ ਵਿੱਚ ਹੀ ਵਿਚਰਦਾ ਹੁੰਦਾ।
ਕਾਫੀ ਮਹੀਨਿਆਂ ਤੋਂ ਤੁਸੀਂ ਸਰ ਸੰਗਰੂਰ ਦੇ ਵਿੱਚ ਸਰਗਰਮ ਰਹੇ ਹੋ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਲੋਕਾਂ ਦਾ ਕੀ ਰਿਸਪੌਂਸ ਹੈ? ਕਿਉਂਕਿ ਇਹ ਸਰਕਾਰ ਆਈ ਸੀ ਤੇ ਕਹਿੰਦੀ ਸੀ ਨਸ਼ਾ ਖਤਮ ਕਰ ਦਿਆਂਗੇ, ਪਰ ਪਿੰਡਾਂ ਦੇ ਵਿੱਚ ਤਾਂ ਨਸ਼ਾ ਉਵੇਂ ਹੀ ਚੱਲ ਰਿਹਾ ਸਰ।
ਪਿੰਡਾਂ 'ਚ ਕੀ ਸ਼ਹਿਰਾਂ 'ਚ ਨਹੀਂ ਹੈਗਾ? ਤੁਸੀਂ ਇੱਥੇ ਸੰਗਰੂਰ ਦੇ ਵਿੱਚ ਰਹਿੰਦੇ, ਤੁਸੀਂ ਇੱਥੇ ਨਿਗਾਹ ਮਾਰ ਲਓ, ਪਿੰਡਾਂ 'ਤੇ ਛੱਡ ਦਿਓ। ਸੰਗਰੂਰ ਦੇ ਵਿੱਚ ਕਿੰਨੀਆਂ ਇੱਥੇ ਬਸਤੀਆਂ ਜਿੱਥੇ ਸ਼ਰੇਆਮ ਚਿੱਟਾ ਵਿਕ ਰਿਹਾ, ਧੂਰੀ ਦੇ ਵਿੱਚ ਸ਼ਰੇਆਮ ਵਿਕ ਰਿਹਾ। ਆ ਜਿਹੜੇ ਇਹਨਾਂ ਨੇ ਸਾਰੇ ਆ ਤੁਹਾਡੇ ਘਰਾਂ ਵਾਲੇ ਤਿੰਨ ਚਾਰ ਇਹਨਾਂ ਨੇ ਬਣਾਏ ਹੋਏ ਨੰਬਰਦਾਰ ਆਪਣੇ, ਇੱਕ ਇਹਨਾਂ ਦਾ ਅੰਕਾਰ ਅੰਕੂਰ ਤੇ ਬਰਾੜ ਉੱਥੇ ਬੈਠੇ ਧੂਰੀ ਦੇ ਵਿੱਚ, ਠੀਕ ਹੈ। ਸਾਰੇ ਦੇ ਸਾਰੇ ਦੁਕਾਨਾਂ ਖੋਲ੍ਹ ਕੇ ਬੈਠੇ ਆ, ਲੁੱਟੀ ਜਾਂਦੇ ਆ। ਅਫਸਰ ਜਿਹੜੇ ਹੈਗੇ ਕਰਪਸ਼ਨ ਕਰਨ 'ਤੇ ਲੱਗੇ ਹੋਏ ਆ, ਪੈਸਾ ਇਕੱਠਾ ਕਰ ਕਰਕੇ ਅੱਧਾ ਕੁ ਰਾਘਵ ਚੱਢੇ ਥਰੂ ਜਾ ਰਿਹਾ, ਅੱਧਾ ਕੁ ਹੋਰ, ਕਿਉਂਕਿ ਜਿਹੜੇ ਸਦੀ ਦੀ ਟੀਮ ਬੈਠੀ ਹੈ ਇੱਕ ਇਹਦੇ ਦਫ਼ਤਰ ਦੇ ਸਾਹਮਣੇ ਦਫ਼ਤਰ ਖੋਲ੍ਹ ਕੇ, ਮੀਡੀਆ ਮੂਡੀਆ ਉਹਨਾਂ ਦੇ ਕੰਟਰੋਲ 'ਚ ਹੈ, ਉਹਨਾਂ ਦੇ ਥਰੂ ਜਾ ਰਿਹਾ। ਤਾਂ ਕਰਪਸ਼ਨ ਜਿਹੜੀ ਹੋ ਕੇ ਜੇ ਸਾਰਾ ਕੁਛ ਇਹ ਹੋਊਗਾ ਤਾਂ ਫਿਰ ਕੀ ਆਪਾਂ ਆਉਣ ਵਾਲੇ ਸਮੇਂ 'ਚ ਗੱਲਾਂ ਕਰ ਸਕਾਂਗੇ? ਤਾਂ ਟੈਸਟ ਆ ਗਿਆ, ਇਹ ਲੱਗ ਜੂਗਾ ਪਤਾ ਹੁਣ।
ਵਿਧਾਨ ਸਭਾ ਦੇ ਸੈਸ਼ਨ ਤੋਂ ਬਾਹਰ ਇੱਕ ਪੱਤਰਕਾਰ ਨੂੰ ਵੀ ਇੱਕ ਪਠਾਨ ਮਾਜਰਾ ਜੋ ਐਮਐਲਏ ਆ ਬਾਹਰ ਆਉਣ ਦੀ ਧਮਕੀ ਦੇ ਰਿਹਾ ਸੀ, ਤੇ ਇੱਕ ਕੁਲਦੀਪ ਸਿੰਘ ਧਾਲੀਵਾਲ ਵੀ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ, ਪੱਤਰਕਾਰਾਂ ਤੇ ਹਮਲਾ ਕਰ ਰਿਹਾ ਸੀ।
ਸਿਆਸੀ ਦਿਵਾਲੀਆਪਣ ਹੈ ਇਹ, ਸਿਆਸੀ ਤਾਂ ਹੈ ਹੀ ਨਹੀਂ ਇਹ, ਠੀਕ ਹੈ ਨਾ। ਹੁਣ ਇਹ ਗੁੰਡੇ ਹੈ ਤੇ ਹੈ ਤਾਂ ਸਾਰੇ ਗੁੰਡੇ, ਕੋਈ ਨਾ ਇਹ ਉਹਨਾਂ 'ਚੋਂ ਆਏ ਹੋਏ ਹੈਗੇ ਆ। ਆਹ ਜਿਹੜਾ ਦੀ ਪਠਾਨ ਮਾਜਰੇ ਦੀ ਗੱਲ ਕੀਤੀ ਹੈ, ਉਹ ਇਹਦੀ ਨਵੀਂ ਘਰ ਵਾਲੀ ਮੇਰੇ ਖਿਆਲ ਉਹਦੇ ਕੋਈ ਰਿਸ਼ਤੇਦਾਰੀ ਪੈਂਦੀ, ਫੁੱਫੜ ਲੱਗਦਾ ਉਹਦਾ ਕੋਈ। ਤੇ ਹੁਣ ਸਾਰੇ ਪੰਜਾਬ ਦਾ ਫੁੱਫੜ ਥੋੜ੍ਹਾ ਬਣਦਾ। ਹੁਣ ਇਸ ਵਾਰ ਮੈਨੂੰ ਬਹੁਤ ਚੰਗਾ ਲੱਗਿਆ ਕਿ ਇਸ ਵਾਰ ਪ੍ਰੈਸ ਵਾਲੇ ਥੋੜ੍ਹਾ ਜਿਹਾ ਅੜੇ ਹੋਏ ਆ। ਪ੍ਰੈਸ ਨਾਲ ਅੱਗੇ ਵੀ ਬਥੇਰੀ ਵਾਰੀ ਬੜਿਆਂ ਨੇ ਇਸ ਤਰ੍ਹਾਂ ਦੀਆਂ ਬਦਸਲੂਕੀਆਂ ਕੀਤੀਆਂ, ਪਰ ਪ੍ਰੈਸ ਵਾਲੇ ਸਮਝੌਤਾ ਕਰ ਜਾਂਦੇ ਆ। ਨਹੀਂ ਸਮਝੌਤਾ ਕਰਨਾ ਚਾਹੀਦਾ, ਪ੍ਰੈਸ ਨੂੰ ਆਪਣੀ ਰੀੜ੍ਹ ਦੀ ਹੱਡੀ ਕਾਇਮ ਰੱਖਣੀ ਚਾਹੀਦੀ ਹੈ। ਮੈਂ ਕਹਿੰਦਾ, ਅੱਜ ਮੈਂ ਪਹਿਲੀ ਵਾਰ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਪ੍ਰੈਸ ਵਾਲੇ ਜਿਹੜੇ ਹੈਗੇ ਕਰਨ ਐਜੀਟੇਸ਼ਨ ਇਸ ਮਾਮਲੇ 'ਚ, ਅਸੀਂ ਨਾਲ ਜਾ ਖੜਾਂਗੇ ਜਾ ਕੇ। ਬਿਲਕੁਲ ਇਹਨਾਂ ਤੋਂ ਕੰਪਰੋਮਾਈਜ਼ ਨਾ ਕਰੋ, ਬਿਲਕੁਲ ਇਹਨਾਂ ਤੋਂ ਨਾ ਡਰੋ। ABC ਪੱਤਰਕਾਰ ਵਾਲੇ ਜਗਤਾਰ ਭੁੱਲਰ ਹੋਰੀ ਵਧੀਆ ਲੋਕ ਨੇ, ਚੰਗੀ ਪੱਤਰਕਾਰੀ ਕਰਦੇ ਆ ਉਹ। ਤਾਂ ਮੈਂ ਉਮੀਦ ਰੱਖਦਾ ਕਿ ਉਹ ਆਪਣੇ ਸਟੈਂਡ ਨੂੰ ਕਾਇਮ ਰੱਖਣਗੇ। ਅੱਗੇ ਵੀ ਕੁਝ ਪੱਤਰਕਾਰਾਂ ਦਾ ਮੈਂ ਨਾਮ ਨਹੀਂ ਲੈਣਾ, ਬਦਸਲੂਕੀਆਂ ਕੀਤੀਆਂ ਗਈਆਂ ਕੁਝ ਗੁੰਡਿਆਂ ਵੱਲੋਂ ਵੀ ਤੇ ਕੁਝ ਇਹੋ ਜਿਹੇ ਪੋਲੀਟੀਕਲ ਬੰਦਿਆਂ ਕੋਲੋਂ ਵੀ। ਉਹਨਾਂ ਤੋਂ ਮਤਲਬ ਹੈ ਘਬਰਾਉਣ ਦੀ ਲੋੜ ਨਹੀਂ ਹੈਗੀ। ਇਹ ਜਿਹੜੇ ਹੈਗੇ ਨਕਲੀ ਲੋਕ ਨੇ, ਇਹਨਾਂ ਦੇ ਮਗਰ ਲੋਕਾਂ ਦੀ ਤਾਕਤ ਨਹੀਂ ਹੈਗੀ। ਇਹ ਤਾਂ ਭ੍ਰਿਸ਼ਟ ਤੇ ਸਿਸਟਮ ਸਰਕਾਰਾਂ ਦੇ ਸੰਦ ਜਿਹੜੇ ਹੈਗੇ ਆ, ਲੋਕਾਂ ਨੂੰ ਵਰਗਲਾਉਣ ਨੂੰ ਫਿਰਦੇ ਆ। ਇਸ ਕਰਕੇ ਇਹਨਾਂ ਤੋਂ ਬਚਣ ਦੀ ਵੀ ਲੋੜ ਹੈ ਤੇ ਡਰਨ ਦੀ ਤਾਂ ਬਿਲਕੁਲ ਵੀ ਲੋੜ ਨਹੀਂ ਹੈ।
ਕੀ ਲੱਗਦਾ ਸਰ ਵੀ 2024 ਦੀ ਇਲੈਕਸ਼ਨ ਆ, 13 ਐਮਪੀ ਹੋਣਗੇ ਪੰਜਾਬ ਦੇ ਵਿੱਚੋਂ, ਤੁਹਾਡੇ ਵੱਲੋਂ ਕਿੰਨੇ ਕੁ ਬੰਦੇ ਜੋ ਆਜ਼ਾਦ ਉਮੀਦਵਾਰ ਵਜੋਂ ਆਉਣਗੇ?
ਨਹੀਂ, ਮੈਂ ਤਾਂ ਆਪਣੇ ਬਾਰੇ ਵੀ ਅਜੇ ਕਲੀਅਰ ਨਹੀਂ ਹੈਗਾ ਮੈਂ ਕਿਸੇ ਬਾਰੇ ਕੀ ਗੱਲ ਕਰਨਾ, ਪਰ ਪੰਜਾਬ ਦਾ ਕੋਈ ਐਮਪੀ ਨਹੀਂ ਹੋਊਗਾ, ਨਾ ਕਦੇ ਪੰਜਾਬ ਦਾ ਕੋਈ ਐਮਪੀ ਹੋਇਆ ਅੱਜ ਤੱਕ, ਠੀਕ ਹੈ। ਇਹ ਬਦਕਿਸਮਤੀ ਹੈ ਇਹਨਾਂ ਇਲੈਕਸ਼ਨਾਂ ਤੋਂ ਬਾਅਦ, ਕਿਉਂਕਿ ਮੈਂ ਜੇ ਸੁਪਨੇ ਲਾਵਾਂ ਵੀ ਮੈਂ ਜਿੱਤ ਲੂੰਗਾ ਤੇ ਮੈਂ ਐਡੇ ਵੱਡੇ ਸੁਪਨੇ ਨਹੀਂ ਲੈਂਦਾ ਹੁੰਦਾ। ਪਰ ਜੇ 13 ਬੰਦੇ ਜਿਹੜੇ ਵੀ ਜਾਣਗੇ, ਠੀਕ ਹੈ, ਤੇ ਉਹ 13 ਦੇ 13 ਪੰਜਾਬ ਦੇ ਐਮਪੀ ਨਹੀਂ ਹੋਣਗੇ। ਉਹ ਇਹ ਠੱਗਾਂ ਨੂੰ, ਕਿਉਂਕਿ ਅਸੀਂ ਇੰਨੀ ਤਾਂ ਸਮਰੱਥ ਹੋ ਨਹੀਂ ਗਏ ਕਿ ਅੱਜ ਮੈਂ ਇਹ ਗੱਲਬਾਤ ਨੂੰ ਸੁਣ ਕੇ 13 ਬੰਦੇ ਆਜ਼ਾਦ ਜਿਤਾ ਦੇਣਗੇ ਲੋਕ, ਠੀਕ ਹੈ। ਮੈਨੂੰ ਤਾਂ ਆਪਦੇ ਬਾਰੇ ਹੀ ਹੈ ਵੀ ਚਲੋ ਇੱਕ ਥੋੜ੍ਹੀ ਬਹੁਤ ਯੋਗ ਸਾਨੂੰ ਮਤਲਬ ਇੱਥੋਂ ਹੈਲਪ ਮਿਲ ਗਈ, ਜੇ ਇੱਕ ਪਲੇਟਫਾਰਮ ਮਿਲ ਗਿਆ ਥੋੜ੍ਹੇ ਜਿਹੇ ਅਸੀਂ ਵੱਡੇ ਹੋ ਕੇ ਲੜ ਲਾਂਗੇ। ਜਿੱਤਾਂ ਦੀਆਂ ਗੱਲਾਂ ਕਰਨੀ ਤਾਂ ਬਹੁਤ ਦੂਰ ਦੀਆਂ ਗੱਲਾਂ। ਜਦੋਂ ਕਦੇ ਪੰਜਾਬ ਦੇ ਪੁੱਤ ਜਿੱਤਣਗੇ ਉਦੋਂ ਉਮੀਦਾਂ ਕਰ ਸਕਾਂਗੇ। ਹੁਣ ਤੱਕ ਨਾ ਕੋਈ ਪੰਜਾਬ ਦਾ ਪੁੱਤ ਗਿਆ ਅੱਜ ਤੱਕ ਤੇ ਨਾ ਇਹਨਾਂ 13 ਚੋਂ ਕਿਸੇ ਨੇ ਜਾਣਾ।
ਪਰ ਜੋ ਸੰਗਰੂਰ ਸੀਟ ਹੈ ਸਰ, ਜਦੋਂ ਵੀ ਸੰਗਰੂਰ ਤੋਂ ਕੋਈ ਹੁੰਦਾ ਤਾਂ ਜਿੱਤ ਕੇ ਹੀ ਜਾਂਦਾ, ਜਿਵੇਂ ਕਿ ਭਗਵੰਤ ਸਿੰਘ ਮਾਨ ਦੋ ਵਾਰ ਐਮਪੀ ਬਣੇ, ਉਹ ਵੀ ਰਿਕਾਰਡ ਸੰਗਰੂਰ ਨੇ ਤੋੜਿਆ। ਸਿਮਰਨਜੀਤ ਸਿੰਘ ਮਾਨ ਦੋ ਵਾਰ ਐਮਪੀ ਬਣੇ, ਉਹ ਵੀ ਸੰਗਰੂਰ ਨੇ ਰਿਕਾਰਡ ਤੋੜਿਆ। ਕੀ ਲੱਗਦਾ ਇਸ ਵਾਰ ਸੰਗਰੂਰ ਫੇਰ ਕੋਈ ਰਿਕਾਰਡ ਤੋੜਨ ਜਾਵੇਗਾ?
ਇਹ ਤਾਂ ਹੁਣ ਦੇਖੋ, ਭਵਿੱਖ ਤੋਂ ਪਹਿਲਾਂ ਗੱਲ ਕਰਨੀ ਮੇਰੀ, ਮੈਂ ਤਾਂ ਸਿਆਸੀ ਬੰਦਾ ਤਾਂ ਹੈ ਨਹੀਂ, ਭਾਵੇਂ ਮੈਂ ਇਲੈਕਸ਼ਨ ਵੀ ਲੜ ਲੂੰਗਾ ਤੇ ਮੇਰੀ ਸਿਆਸਤ ਤਾਂ ਵੱਖਰੀ ਹੈਗੀ ਹੈ। ਇਹ ਸਿਆਸਤ ਹੈ ਨਹੀਂ ਜਿਹੜੀ ਇਹ ਗੱਲਾਂ ਕਰਦੀ, ਨਾ ਤਾਂ ਸਾਨੂੰ ਝੂਠ ਮਾਰਨੇ ਆਉਂਦੇ, ਨਾ ਸਾਨੂੰ ਵਾਅਦੇ ਕਰਨੇ ਆਉਂਦੇ ਆ, ਨਾ ਇਹੋ ਜਿਹੀਆਂ ਕਿਆਸ ਰਾਈਆਂ ਲਾਉਣੀਆਂ ਆਉਂਦੀਆਂ। ਹੁਣ ਤੁਸੀਂ ਇਹ ਇਲੈਕਸ਼ਨ 22 ਦੇ ਵਿੱਚ ਜਦੋਂ ਅਜੇ ਰਿਜ਼ਲਟ ਨਹੀਂ ਆਇਆ ਸੀਗਾ ਤਾਂ ਅਕਾਲੀ ਦਲ ਕਹਿੰਦਾ ਸੀ ਸਾਨੂੰ 80 ਸੀਟਾਂ ਆਉਣਗੀਆਂ, ਸਾਰੇ ਆਪਣੀ ਸਰਕਾਰ ਬਣਾਉਂਦੇ ਸੀ ਤੇ ਪਤਾ ਤਾਂ ਕਰਤੂਤਾਂ ਤਾਂ ਇਹਨਾਂ ਨੂੰ ਪਤਾ ਹੀ ਸਾਡੇ ਨਾਲ ਹੋਣਾ ਕੀ ਹੈ। ਠੀਕ ਹੈ, ਰਿਜ਼ਲਟ ਥੋੜ੍ਹੇ ਜਿਹੇ ਵੱਖਰੇ ਆ ਗਏ ਜਿਹੜੇ ਆਪਾਂ ਸੋਚੇ ਨਹੀਂ ਸੀ, ਪਰ ਐਵੇਂ ਤਾਂ ਨਹੀਂ ਸੀ ਨਾ। ਤਾਂ ਅਸੀਂ ਤਾਂ ਅੱਜ ਹੀ ਇਹ ਗੱਲ ਕਹਿੰਦੇ ਵੀ ਇਹਦੇ ਬਾਰੇ ਐਵੇਂ ਵਾਧੂ ਵੱਡੀਆਂ ਗੱਲਾਂ ਕਰਨੀਆਂ, ਕੀ ਹੋਊਗਾ ਕੀ ਨਹੀਂ। ਹਾਂ, ਲੋਕਾਂ ਕੋਲ ਇਹ ਆਪਸ਼ਨ ਜਦੋਂ ਵੀ ਆ ਗਈ ਤਾਂ 92 ਦੀ ਬਜਾਏ 117 ਸੀਟਾਂ ਦਾ ਰਿਜ਼ਲਟ ਕੱਢਣਗੇ, 13 ਦੀਆਂ 13 ਸੀਟਾਂ ਦਾ ਰਿਜ਼ਲਟ ਕੱਢਣਗੇ। ਪਰ ਅੱਜ ਜੇ ਉਮੀਦ ਰੱਖੀਏ, ਇਹ ਅਜੇ ਬਹੁਤ ਐਡਵਾਂਸ ਹੈ, ਪਰ ਕੁਝ ਚੀਜ਼ਾਂ ਸ਼ੁਰੂਆਤ ਹੋ ਗਈ ਹੈ, ਹਵਾ ਵਗ ਚਲੀ ਹੈ ਤੇ ਇਹ ਹਵਾ ਨੇ ਹਨੇਰੀ ਬਣ ਜਾਣਾ। ਇਹ ਜਿਹੜੀ ਹਨੇਰੀ ਬਣੀ ਹੋਈ ਹੈ ਫਿਰ ਸਫਾਈਆਂ ਕਰ ਦਿੰਦੀ ਹੁੰਦੀ ਹੈ।
ਕੀ ਲੱਗਦਾ ਇਹ ਹਨੇਰੀ ਫਿਰ 2027 ਨੂੰ ਢਾਹ ਚੁੱਕੂਗੀ?
ਬਿਲਕੁਲ, ਸਾਡੀ ਕੋਸ਼ਿਸ਼ ਇਹ ਹੈ, ਅਸੀਂ ਮੈਂ ਤੁਹਾਨੂੰ ਪਹਿਲਾਂ ਵੀ ਆਪਣੀ ਗੱਲਬਾਤ 'ਚ ਕਿਹਾ ਕਿ 27 ਹੀ ਇੱਕ ਉਮੀਦ ਰੱਖਦੇ ਹਾਂ ਕਿ ਉਦੋਂ ਤੱਕ 3 ਸਾਲ ਜੇ ਹੋਰ ਲਾ ਕੇ, ਕਿਉਂਕਿ ਅਸੀਂ 2 ਸਾਲ ਹੋ ਗਏ ਲੱਗਿਆਂ ਨੂੰ। ਮੈਂ ਪਹਿਲੀ ਪ੍ਰੈਸ ਕਾਨਫਰੰਸ ਇਸ ਸਰਕਾਰ ਦੇ ਖਿਲਾਫ 13 ਅਪ੍ਰੈਲ 22 ਨੂੰ ਕੀਤੀ ਸੀ, ਜਦੋਂ ਸਰਕਾਰ ਦੀ ਉਮਰ 27 ਦਿਨ ਸੀ।
ਜਦੋਂ ਇਹਨਾਂ ਨੇ ਐਲਾਨ ਕੀਤਾ ਸੀ ਕਿ ਐਂਟੀ ਗੈਂਗਸਟਰ ਜਿਹੜੀ ਹੈਗੀ ਹੈ ਜਿਹੜੀ ਟੀਮ, ਉਹੀ ਪੁਰਾਣਾ ਜਿਹੜਾ ਹੈਗਾ ਉਵੇਂ ਕਰਨਗੇ, ਕਰਨ ਲੱਗੇ ਹੋਏ ਆ, ਐਨਕਾਊਂਟਰ ਕਰਨ ਲੱਗੇ ਹੋਏ ਆ ਜਵਾਕਾਂ ਨੂੰ। ਜੋ ਹਾਲਾਤ ਸਾਡੇ ਹੈਗੇ, ਮੈਂ ਬੜੇ ਲੋਕਾਂ ਦਾ ਕਈ ਵਾਰੀ ਭੁਲੇਖਾ ਹੁੰਦਾ ਕਿ ਮੈਂ ਕੋਈ ਗੈਂਗਸਟਰਾਂ ਦਾ ਹਾਮੀ ਹਾਂ। ਗੈਂਗਸਟਰ ਬਣਾਏ ਗਏ ਹੈ, ਗੈਂਗਸਟਰ ਵੱਡੇ ਪੋਲੀਟੀਕਲ ਬੰਦੇ ਹੈ, ਗੈਂਗਸਟਰ ਸਿਸਟਮ ਹੈ। ਮੈਂ ਇਹ ਵੀ ਨਾਲ ਕਹਿਣਾ ਚਾਹੁੰਦਾ, ਉਹ ਸ਼ਿਕਾਰ ਨੇ, ਠੀਕ ਆ, ਗਲਤ ਕੰਮ ਕਰ ਰਹੇ ਆ, ਉਹ ਗਲਤ ਕੰਮ ਵਾਲੇ ਸਿਸਟਮ 'ਚ ਵਾੜਤਾ ਉਹਨਾਂ ਨੂੰ ਤੇ ਉਹ ਕਰ ਰਹੇ ਆ। ਤੇ ਇਹਦਾ ਮਤਲਬ ਮੈਂ ਉਹਨਾਂ ਦੇ ਕੰਮ ਨੂੰ ਚੰਗਾ ਥੋੜ੍ਹਾ ਕਹਿ ਕਦੇ, ਕਿਉਂਕਿ ਕੰਮ ਉਹਨਾਂ ਤੋਂ ਗਲਤ ਕਰਵਾਇਆ ਜਾ ਰਿਹਾ। ਮੈਂ ਕਾਰਨ 'ਤੇ ਜਾ ਰਿਹਾ ਵੀ ਜਿਹੜੇ ਅਸਲੀ ਗੈਂਗਸਟਰ ਆ ਉਹ ਹੈ ਜਿਨ੍ਹਾਂ ਨੇ ਬਣਾਏ ਇਹ, ਉਹਨਾਂ 'ਤੇ ਵੀ ਧਿਆਨ ਕਰੀਏ ਆਪਾਂ। ਇਹਨਾਂ ਅਸਲੀ ਗੈਂਗਸਟਰਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਵੀ ਕਟਹਿਰੇ 'ਚ ਖੜ੍ਹਾ ਕਰੀਏ ਤੇ ਉਹ ਜਿਹੜੇ ਹੈਗੇ ਉਹ ਮੁੱਖ ਧਾਰਾ 'ਚ ਮੋੜੀਏ। ਮਾਰਨਾ ਤਾਂ ਕੋਈ ਕਿਸੇ ਨੂੰ ਇਲਾਜ ਨਹੀਂ ਨਾ ਹੈਗਾ। ਜੇ ਉਹ ਬਿਮਾਰ ਹੋ ਗਏ ਤਾਂ ਆਪਾਂ ਹਸਪਤਾਲ ਲੈ ਕੇ ਜਾਂਦੇ ਲੋਕਾਂ ਨੂੰ, ਉਹ ਇਹਨਾਂ ਨੇ ਬਿਮਾਰ ਕੀਤੇ ਹੋਏ ਆ। ਇਹ ਜੇਲ੍ਹਾਂ 'ਚ ਹੋਣ, ਉਹਨਾਂ ਨੂੰ ਜਿਹੜਾ ਹੈ ਮੁੱਖ ਧਾਰਾ 'ਚ ਵਾਪਸ ਲੈ ਕੇ ਆਉਣਾ ਜਿਹੜਾ ਅੱਜ ਸਮੇਂ ਦੀ ਲੋੜ ਹੈ। ਇਸ ਕਰਕੇ ਕਈ ਵਾਰੀ ਮੇਰਾ ਮੈਸੇਜ ਐਂ ਚਲਾ ਜਾਂਦਾ ਵੀ ਮੈਂ ਕਿਤੇ ਗੈਂਗਸਟਰਾਂ ਦੀ ਹਮਾਇਤ ਕਰਦਾ ਨਹੀਂ। ਗੈਂਗਸਟਰ
ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਅੱਜ ਦੀ ਜੋ ਆਵਾਜ਼ ਆ ਉਹ ਅਲੱਗ ਆਵਾਜ਼ ਹੋ ਚੁੱਕੀ ਹੈ ਸਰ?
ਮੈਂ ਆਪਣੀ ਸਾਰੀ ਗੱਲਬਾਤ ਇੱਕ ਮੈਸੇਜ ਹੈ, ਇਹਦੇ 'ਚ ਕੋਈ ਵੀ ਇਹੋ ਜਿਹਾ ਕੋਈ ਲਫ਼ਜ਼ ਨਹੀਂ ਜਿਹੜਾ ਕਿ ਮੈਸੇਜ ਨਹੀਂ ਹੈਗਾ। ਹਰ ਇੱਕ ਚੀਜ਼ ਮੈਸੇਜ ਹੈ। ਜਿਹੜੇ ਹਾਲਾਤ ਜਿਹੜੇ ਪੰਜਾਬ ਦੇ ਇਸ ਟਾਈਮ ਜਿਹੜੇ ਹੈਗੇ, ਬਹੁਤ ਸਾਡੇ ਕੋਲ ਗਵਾਉਣ ਨੂੰ ਬਾਕੀ ਕੁਛ ਨਹੀਂ ਬਚਿਆ। ਸਾਡੀ ਔਲਾਦ ਜਿਹੜੀ ਹੈਗੀ ਹੈ ਨਸ਼ਿਆਂ 'ਤੇ ਜਿਹੜੀ ਹੈਗੀ ਬੜੀ ਬੁਰੀ ਤਰੀਕੇ ਨਾਲ ਉਹਦੇ ਗਲਤਾਨ ਕਰ ਦਿੱਤੀ ਗਈ ਹੈ, ਹੋਈ ਨਹੀਂ ਹੈ, ਕਰ ਦਿੱਤੀ ਗਈ। ਜਿਵੇਂ ਮੈਂ ਪਹਿਲਾਂ ਗੈਂਗਸਟਰਾਂ ਦੀ ਗੱਲ ਕੀਤੀ ਹੈ ਵੀ ਉਹ ਐਵੇਂ ਹੀ ਨਸ਼ਿਆਂ ਦੇ ਵਿੱਚ ਬੱਚੇ ਧੱਕੇ ਗਏ ਹੈ, ਜ਼ਮੀਨਾਂ ਨਾਲ ਸਾਡੀਆਂ ਸਾਜ਼ਿਸ਼ਾਂ ਹੋ ਰਹੀਆਂ, ਧਰਤੀ ਤੁਹਾਡੀ ਨਸ਼ਿਆਂ 'ਤੇ ਲੱਗੀ ਹੋਈ ਹੈ, ਉਹਨੂੰ ਤਾਂ ਬੋਲਣਾ ਨਹੀਂ ਹੈਗਾ। ਉਹ ਹਰ ਤਰ੍ਹਾਂ ਦੀ ਉਪਜ ਜਿਹੜੀ ਹੈਗੀ ਜ਼ਹਿਰਾਂ ਤੋਂ ਬਿਨਾਂ ਅੱਜ ਨਹੀਂ ਹੁੰਦੀ, ਤਾਂ ਬੱਚੇ ਕਿਹੜੇ ਪਾਸੇ ਆ? ਅਗਾਂਹ ਅਗਲੀ ਪੀੜ੍ਹੀ ਸਾਡੀ ਜਿਹੜੀ ਹੈਗੀ ਆਪਣੀ ਨਵੀਂ ਪੀੜ੍ਹੀ ਨੂੰ ਤੋਰਨ ਦੇ ਸਮਰੱਥ ਨਹੀਂ ਹੈਗੀ। ਆਹ ਜਿਹੜੀਆਂ ਜੀਭ 'ਚ ਰੱਖਣ ਵਾਲੀਆਂ ਗੋਲੀਆਂ ਹੈਗੀਆਂ, ਇਹ ਨਪੁੰਸਕਤਾ ਪੈਦਾ ਕਰ ਰਹੀਆਂ। ਇਸ ਕਰਕੇ ਔਰਗੈਨਿਕ ਨਸ਼ਿਆਂ ਦੀ ਗੱਲਾਂ ਇਹ ਕਰਦਾ ਸੀਗਾ ਭਗਵੰਤ ਮਾਨ, ਅੱਜ ਕਿੱਥੇ ਹੈ? ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਨਸ਼ਿਆਂ ਦੇ ਹਾਮੀ ਹੈਗੇ ਹਾਂ, ਇੱਥੇ ਖੇਤੀ ਹੋਣੀ ਚਾਹੀਦੀ ਹੈ, ਪਰ ਕਿਉਂ ਨਹੀਂ ਹੋਣੀ ਚਾਹੀਦੀ ਦੱਸੇ ਨਾ ਫਿਰ। ਇਹ ਕਿਉਂ ਕਹਿੰਦਾ ਸੀਗਾ? ਅੱਜ ਦੱਸੇ ਮੈਂ ਝੂਠ ਬੋਲਿਆ ਸੀਗਾ? ਤੇ ਇਹ ਸਾਡੇ ਸਵਾਲ ਹੈ ਕਿ ਇਹ ਜਿਹੜੀਆਂ ਔਰਗੈਨਿਕ ਖੇਤੀਆਂ ਜਾਂ ਕੋਈ ਇਹੋ ਜਿਹਾ ਕੋਈ ਹੱਲ ਨਹੀਂ ਕੱਢਾਂਗੇ ਤਾਂ ਅਸੀਂ ਜਿਹੜੀਆਂ ਜੀਭ 'ਤੇ ਰੱਖਣ ਵਾਲੀਆਂ ਜ਼ਹਿਰਾਂ ਇਹਦੇ ਨਾਲ ਅਸੀਂ ਆਪਣੀ ਜਿਹੜੀ ਜਵਾਨੀ ਇਹਨਾਂ ਨੂੰ ਬਚਾ ਨਹੀਂ ਸਕਦੇ। ਇਹਨਾਂ ਨੂੰ ਬਚਾਉਣ ਵਾਸਤੇ ਕੋਈ ਨਾ ਕੋਈ ਫੌਰੀ ਹੱਲ ਜਾਂ ਔਰਗੈਨਿਕ ਜਿਹੜੀ ਨਸ਼ੇ ਦੀ ਖੇਤੀ ਜਾਂ ਕੋਈ ਹੋਰ ਜਿਹੜਾ ਮਤਲਬ ਹੱਲ ਹੋਵੇ, ਇਹਨਾਂ ਦਾ ਕੰਮ ਹੈ ਨਾ। ਸਾਨੂੰ ਤਾਂ ਜਿਹੜੀ ਦਿਖਾਈ ਦਿੰਦੀ ਗੱਲ ਕਰਦੇ ਹਾਂ, ਜੇ ਕੋਈ ਹੋਰ ਹੈਗਾ ਤਾਂ ਲਿਆਓ, ਪਰ ਕੈਮੀਕਲ ਨਾਲ ਕੈਮੀਕਲ ਨਹੀਂ ਮਾਰਿਆ ਜਾ ਸਕਦਾ। ਉਹਦੇ ਨਾਲ ਜਿਹੜਾ ਹੈਗਾ ਇਹ ਮੇਰਾ ਸੁਨੇਹਾ ਜੇ ਤੁਸੀਂ ਲਿਆ ਤਾਂ ਇਹੀ ਹੈ ਕਿ ਜਵਾਨੀ ਨੂੰ ਪੰਜਾਬ ਦੀ ਨੂੰ ਬਚਾਉਣ ਵਾਸਤੇ, ਜ਼ਮੀਨ ਨੂੰ ਬਚਾਉਣ ਵਾਸਤੇ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ, ਜੇ ਮਾੜੀ ਮੋਟੀ ਸ਼ਰਮ ਹਯਾ ਇਹਨਾਂ 'ਚ ਬਚੀ ਹੋਈ ਹੈ ਤਾਂ।
ਹਾਂਜੀ, ਸਾਡੇ ਨਾਲ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਨੇ, ਜਿਨ੍ਹਾਂ ਕਿ ਸਾਫ਼ ਸਾਫ਼ ਕਲੀਅਰ ਕਰ ਦਿੱਤਾ ਕਿ ਜੋ 2024 ਆ, ਜੇ ਹੋ ਸਕੇ ਤਾਂ ਚੋਣ ਲੜਾਂਗੇ, ਪਰ ਜੋ ਸਾਡਾ ਟੀਚਾ 2027 ਆ, 2027 ਦੇ ਵਿੱਚ ਲੋਕ ਇੱਕ ਹੋਰ ਲਹਿਰ ਲੈ ਕੇ ਆਉਣ ਤਾਂ ਕਿ ਅਸੀਂ ਇਸ ਪੰਜਾਬ ਨੂੰ ਬਚਾ ਸਕੀਏ। ਤੁਸੀਂ ਦੇਖਦੇ ਰਹੋ Desh Duniya, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।